ਨਸ਼ਾ Punjab ਦੀ ਜਵਾਨੀ ਨੂੰ ਨਿਗਲਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮਾਨਸਾ ਤੋਂ, ਜਿੱਥੇ ਪਿੰਡ ਬੁਰਜ ਰਾਠੀ ਦੇ ਚੌਵੀ ਸਾਲਾ ਨੌਜਵਾਨ ਸੁਖਪ੍ਰੀਤ ਸਿੰਘ ਉਰਫ ਸਨੀ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਡੇਢ ਸਾਲ ਦਾ ਬੱਚਾ ਛੱਡ ਗਿਆ ਹੈ। ਪਰਿਵਾਰ ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡਾਂ ਵਿੱਚ ਨਸ਼ਾ ਸਰੇਆਮ ਵਿਕ ਰਿਹਾ ਹੈ। ਸਰਕਾਰ ਤੇ ਪ੍ਰਸ਼ਾਸਨ ਨਸ਼ੇ ਤੇ ਨਕੇਲ ਕੱਸਣ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਮ੍ਰਿਤਕ ਦੇ ਭਰਾ ਤੇ ਪਰਿਵਾਰ ਨੇ ਸੀਐਮ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ Punjab ਨੂੰ ਨਸ਼ੇ ਦੀ ਦਲਦਲ ਤੋਂ ਬਚਾ ਲਿਆ ਜਾਵੇ।
ਬਾਈ ਜੀ, ਉਹਨਾਂ ਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਜੀ ਤੇ ਛੋਟਾ ਨਾਮ ਸਣੀ ਸੀਗਾ। ਉਹਦੀ ਚਿੱਟਾ ਲਾਉਣ ਦੇ ਕਾਰਨ ਮੌਤ ਹੋ ਗਈ ਹੈ। ਮੇਰੀ ਹੱਥ ਜੋੜ ਕੇ ਸਰਕਾਰ ਆ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਤੁਸੀਂ ਕਹਿੰਦੇ ਸੀ ਅਸੀਂ ਚਿੱਟਾ ਬੰਦ ਕਰ ਦਿਆਂਗੇ, ਦਿਨਾਂ 'ਚ ਖਤਮ ਕਰ ਦਿਆਂਗੇ, ਪਰ ਭਗਵੰਤ ਸਿਆਂ ਇਹ ਦਿਨੋਂ ਦਿਨੋਂ ਵੱਧਦਾ ਜਾ ਰਿਹਾ ਹੈ। ਜਿਹੜੀ ਤੂੰ ਗੱਲਾਂ ਕਰਦਾ ਸੀ ਵੀ ਮੈਂ ਬੰਦ ਕਰ ਦੂੰ, ਪਰ ਤੇਰੇ ਤੋਂ ਹੋ ਨਹੀਂ ਰਹੀਆਂ ਉਹ। ਤੇਰੇ ਤੇ ਸਾਰੇ Punjab ਨੂੰ ਬੜੀ ਆਸ ਹੈ, ਪਰ ਤੂੰ ਉਹ ਆਸਾਂ ਤੋਂ ਫੇਲ ਹੋ ਰਿਹਾ। ਮੇਰੀ ਇੱਕ ਵਾਰੀ ਫੇਰ ਤੈਨੂੰ ਬੇਨਤੀ ਹੈ ਭਗਵੰਤ ਸਿਆਂ, ਬਚਾ ਲਾ ਜੇ Punjab ਤੇਰੇ ਤੋਂ ਬਚਾਇਆ ਜਾਂਦਾ, ਨਹੀਂ ਉੱਜੜ ਗਿਆ ਸਮਝੇ। ਜਿਨ੍ਹਾਂ ਨੂੰ ਐਡੇ ਐਡੇ ਯੋਧੇ ਨਹੀਂ ਖਤਮ ਕਰ ਸਕੇ, ਉਹ ਇੱਕ ਢਾਈ ਇੰਚ ਦੀ ਸੂਈ ਦੇ ਨਾਲ ਸੁੱਟੇ ਜਾ ਰਹੇ ਨੇ ਐਡੇ ਐਡੇ ਧੀਰਾਂ ਵਰਗੇ ਗੱਭਰੂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਬਚਾ ਲਾ ਭਗਵੰਤ ਸਿਆਂ।
ਬਈ ਕਿੰਨੇ ਘਰ ਘਰਾਂ ਦੇ ਵਿਹਲੇ ਹੋ ਰਹੇ ਨੇ?
ਪਿੰਡਾਂ ਦੇ ਪਿੰਡ ਉੱਜੜ ਗਏ ਬਾਈ, ਘਰਾਂ ਦੇ ਘਰ ਉੱਜੜ ਗਏ, ਸੁਹਾਗਣਾਂ ਦੇ ਸੁਹਾਗ ਉੱਜੜ ਗਏ, ਮਾਵਾਂ ਦੇ ਪੁੱਤ ਉੱਜੜ ਗਏ, ਪਿਓਾਂ ਦੇ ਉੱਜੜ ਗਏ ਇਸ ਚਿੱਟੇ ਕਾਰਨ।
ਹੂੰ।
ਪਰ ਇਹਨਾਂ ਤੋਂ ਬੰਦ ਨਹੀਂ ਹੋ ਰਿਹਾ। ਸਾਡੀ ਬੇਨਤੀ ਹੈ ਬਾਈ ਜੀ, ਬੰਦ ਕਰਵਾ ਦਿਓ ਇਹ।
ਬਈ ਇਹ ਜਿਹੜਾ ਇਹ ਮੁੰਡੇ ਦੀ ਮੌਤ ਹੋਈ, ਇਹਦੇ ਪ- ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਇਹਦੇ ਪਰਿਵਾਰ ਦੇ ਵਿੱਚ ਬਾਈ ਜੀ ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਗਈ, ਇਹਨਾਂ ਦਾ ਇੱਕ ਭਰਾ ਹੈਗਾ, ਇਹ ਖੁਦ ਮੈਰਿਡ ਸੀਗਾ ਬਾਈ, ਚੌਵੀ ਸਾਲ ਦੀ ਇਹਦੀ ਉਮਰ ਆ ਸਿਰਫ, ਤੇ ਡੇਢ ਸਾਲ ਦਾ ਇਹਦੇ ਕੋਲੇ ਬਾਈ ਬਾਈ ਜੀ ਬੱਚਾ ਹੈ। ਤੇ ਘਰ ਬਾਈ ਜੀ ਤੁਹਾਨੂੰ ਪਤਾ ਹੀ ਹੈ ਤੇ ਉੱਜੜ ਚੁੱਕਾ ਸਭ। ਉਹ ਵਿਚਾਰੀ ਧੀ ਕਿਸੇ ਦੀ ਭੈਣ ਕਿਹਦੇ ਸਿਰ ਤੇ ਬੈਠੂਗੀ, ਉਹਦਾ ਸੁਹਾਗ ਅੱਜ ਉੱਜੜ ਚੱਲਿਆ ਇੱਕ ਇਹ ਚਿੱਟੇ ਕਾਰਨ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਭਗਵੰਤ ਸਿਆਂ, ਬਚਾ ਲਾ Punjab ਜੇ।
ਉਹਦੇ ਵਿੱਚ ਸੁਖਪ੍ਰੀਤ ਕਹਿੰਦੇ, ਪਿਆਰ ਨਾਲ ਸਨੀ ਕਹਿੰਦੇ ਸੀ ਉਹਨੂੰ। ਉਹਦੀ ਚਿੱਟਾ ਲਾ ਕੇ ਮੌਤ ਹੋਈ ਆ ਤੇ ਉੱਭੇ ਤੇ ਜਾ ਕੇ ਲਿਆਉਂਦਾ ਸੀ ਉਹ।
ਹੂੰ।
ਚੌਵੀ ਸਾਲ ਦੀ ਉਮਰ ਸੀ ਉਹਦੀ ਤੇ ਇੱਕ ਬ- ਜਵਾਕ ਆ ਉਹਦੇ ਕੋਲੇ ਢਾਈ ਸਾਲ ਦਾ, ਆ ਦੋ ਕੁ ਸਾਲ ਦਾ ਜਵਾਕ ਹੈ। ਤੇ ਬਈ ਇਹਨੂੰ ਹੋ ਗਏ ਦੋ ਤਿੰਨ ਸਾਲ ਕਰਦੇ ਨੂੰ ਤੇ ਨਸ਼ਾ ਤਾਂ ਬਹੁਤ ਜ਼ਿਆਦਾ ਵਿਕ ਰਿਹਾ ਸਾਡੇ ਪਿੰਡਾਂ 'ਚ।
ਹੂੰ।
ਸਾਡੇ ਪਿੰਡ ਵੀ ਭੈਣੀ ਬਾਗਾ ਵੀ ਵਿਕ ਰਿਹਾ, ਉੱਭੇ ਦਾ ਬੁਰਾ ਹਾਲ ਹੀ ਆ ਤੇ ਘੁੰਮਣ ਬੁਰਾ ਹਾਲ ਆ ਤੇ ਭਾਈ ਜੱਸੀ ਵੀ ਵਿਕ ਰਹੇ ਨੇ।
ਹੂੰ। ਹੂੰ।
ਹਾਂ, ਚਾਰੇ ਪਾਸੇ ਚਿੱਟਾ ਚਿੱਟਾ ਹੀ ਵੇਚੀ ਜਾਂਦੇ ਵੀ ਸਾਰੇ। ਇਹਨੂੰ ਕੁਛ ਨਹੀਂ ਕਹਿੰਦੇ, ਕੋਈ ਪੁਲਿਸ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂ ਹੈਗਾ, ਬਸ ਇਹਨਾਂ ਦਾ ਰਾਜ ਹੀ ਚੱਲਦਾ, ਇਹ ਆਪ ਗਲਤ ਸਾਰਾ।
ਹੂੰ। ਹੂੰ। ਬਈ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਆਪਣੀ ਤਾਂ ਇਹੀ ਹੈ ਵੀ ਜੀ ਬੰਦ ਹੋਣੀ ਚਾਹੀਦੀ, ਚਿੱਟਾ ਬੰਦ ਹੋਵੇ, ਘਰ ਨਾ ਉੱਜੜਨ ਕਿਸੇ।
ਹੂੰ।
ਹੁਣ ਇਹਦਾ ਜਵਾਕ ਸੀਗਾ, ਉਹਨੇ ਕਿਹਾ- ਉਹਨੂੰ ਆਏ ਵੀ ਨਹੀਂ ਸੁਣ ਵੀ ਮੇਰਾ ਪਿਓ ਗੁਜ਼ਰਿਆ ਬਈ।
ਹੂੰ। ਹੂੰ।
ਐ ਕੱਲ ਨੂੰ ਨਾ ਪੁੱਛਣ ਕੋ ਪੁੱਛੂਗਾ ਵੱਡਾ ਵੀ ਮੇਰਾ ਪਿਓ ਕਿਵੇਂ ਕਿੱਥੇ ਸੀ, ਕਿਵੇਂ ਹੋਇਆ ਸੀ। ਉਹਨੇ ਦੇਖਿਆ ਵੀ ਨੀ ਜਵਾਕ ਨੇ।
ਹੂੰ।
ਉਹਦਾ ਮੋਹ ਪਿਆਰ ਸੀ ਦੇਖਣਾ ਜੀ ਉਹਨੇ। ਐ ਪਿਓ ਸਿਰ ਤੇ ਹੀ ਹੁੰਦਾ, ਪਿਓ ਹੋਵੇ ਮਾਂ ਹੋਵੇ।
ਕੁਛ ਨਹੀਂ ਬਈ, ਦੁਆ ਤਾਂ ਜੇ ਘਰ ਬਰਬਾਦ ਹੋ ਗਿਆ ਬਈ, ਪੱਟਿਆ ਗਿਆ ਜਮਾਂ।
Punjab ਦੇ ਵਿੱਚ ਰੋਜ਼ ਹੀ ਬਹੁਤ ਹੀ ਨਸ਼ੇ ਦੇ ਕਾਰਨ ਨਾਲ ਮੌਤਾਂ ਹੋ ਰਹੀਆਂ ਨੇ, ਜੋ ਕਿ ਅੱਜ ਮੇਰੇ ਭਾਣਜੇ ਦੀ ਪਿੰਡ ਬੁਰਜ ਰਾਠੀ ਨਸ਼ੇ ਦੇ ਕਾਰਨ ਮੌਤ ਹੋਈ ਹੈ, ਜੋ ਕਿ ਉਹਦਾ ਜਵਾਕ ਇੱਕ ਡੇਢ ਸਾਲ ਦਾ ਹੈ। ਮੈਂ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਹਾਂ ਕਿ ਸਰਕਾਰ ਦੇ ਸਰਕਾਰ ਇਹ ਨਸ਼ੇ ਤੇ ਕੰਟਰੋਲ ਕਿਉਂ ਨਹੀਂ ਪਾਉਂਦੀ? ਨਸ਼ਾ ਦਿਨੋਂ ਦਿਨ ਹੀ ਵੱਧਦਾ ਜਾਂਦਾ ਹੈ।